ਸਤਿ ਸ਼੍ਰੀ ਅਕਾਲ ਜੀ, ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਜਗਮੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਹੈਡਲਾਈਨਸ ਦੇ ਨਾਲ। ਫਾਜ਼ਿਲਕਾ ਦੇ ਪਿੰਡ ਕੱਲਰ ਖੇੜਾ 'ਚ ਘਰ ਤੇ ਡਿੱਗਿਆ ਬੰਬ, ਪਾਕਿਸਤਾਨ ਵੱਲੋਂ ਕੀਤੀ ਗਈ ਫਾਇਰਿੰਗ, ਜਾਨੀ ਨੁਕਸਾਨ ਹੋਣ ਤੋਂ ਰਿਹਾ ਬਚਾਅ। ਚੋਣ ਕਮਿਸ਼ਨ punjab ਨੇ ਕੈਪਟਨ ਸਰਕਾਰ ਨੂੰ ਦਿੱਤਾ ਝਟਕਾ। ਕਮਿਸ਼ਨ ਨੇ punjab ਸਰਕਾਰ ਵੱਲੋਂ ਕੀਤੀਆਂ ਗਈਆਂ 259 ਡੀਐਸਪੀਜ਼ ਦੀਆਂ ਬਦਲੀਆਂ ਨੂੰ ਕੀਤਾ ਰੱਦ। punjab ਕਾਂਗਰਸ ਵੱਲੋਂ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਅੰਮ੍ਰਿਤਸਰ ਤੋਂ ਚੋਣ ਲੜਨ ਦੀ ਪੇਸ਼ਕਸ਼। ਮਨਮੋਹਨ ਸਿੰਘ ਨਾਲ ਉਹਨਾਂ ਦੀ ਰਿਹਾਇਸ਼ ਤੇ ਜਾ ਕੇ ਸੀਨੀਅਰ ਨੇਤਾਵਾਂ ਨੇ ਕੀਤੀ ਮੁਲਾਕਾਤ, ਪਰ ਮੋਹਰ ਲੱਗੀ ਬਾਕੀ। ਚੌਥੇ ਵਨਡੇ ਮੈਚ 'ਚ ਆਸਟ੍ਰੇਲੀਆ ਨੇ ਭਾਰਤ ਨੂੰ ਦਿੱਤੀ ਕਰਾਰੀ ਹਾਰ। ਆਸਟ੍ਰੇਲੀਆ ਨੇ ਚੌਥਾ ਮੈਚ ਜਿੱਤ ਕੇ ਸੀਰੀਜ਼ 'ਚ 2-2 ਨਾਲ ਕੀਤੀ ਬਰਾਬਰੀ। 13 ਮਾਰਚ ਨੂੰ ਦਿੱਲੀ 'ਚ ਹੋਵੇਗਾ ਫੈਸਲਾਕੁਨ ਮੁਕਾਬਲਾ। ਤੇ ਹੁਣ ਖਬਰਾਂ ਤਫਸੀਲ ਨਾਲ। ਪਾਕਿਸਤਾਨ ਸਰਹੱਦੀ ਇਲਾਕਿਆਂ ਤੇ ਆਪਣੀਆਂ ਨਾਪਾਕ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆ ਰਿਹਾ। ਤਾਜ਼ਾ ਖਬਰ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ, ਜਿੱਥੇ ਰਾਤ 11:30 ਵਜੇ ਦੇ ਕਰੀਬ ਸਰਹੱਦ ਤੋਂ ਪਾਰ ਪਾਕਿਸਤਾਨ ਵੱਲੋਂ ਕੀਤੀ ਫਾਇਰਿੰਗ ਤੋਂ ਬਾਅਦ ਫਾਜ਼ਿਲਕਾ ਦੇ ਪਿੰਡ ਕੱਲਰ ਖੇੜਾ 'ਚ ਇੱਕ ਬੰਬ ਡਿੱਗਿਆ। ਇਹ ਬੰਬ ਇੱਕ ਘਰ ਦੀ ਛੱਤ 'ਚੋਂ ਸੁਰਾਖ ਕਰਕੇ ਘਰ ਦੇ ਅੰਦਰ ਡਿੱਗਿਆ, ਜਿਸ ਤੋਂ ਬਾਅਦ ਘਰ ਅੰਦਰ ਪਏ ਸਮਾਨ ਨੂੰ ਅੱਗ ਲੱਗ ਗਈ। ਪਰ ਚੰਗੀ ਗੱਲ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਹੋਣੋਂ ਬਚਾ ਰਿਹਾ। ਇਸ ਘਟਨਾ ਤੋਂ ਬਾਅਦ ਪਿੰਡ ਵਾਸੀਆਂ 'ਚ ਸਹਿਮ ਦਾ ਮਾਹੌਲ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਆਪਣੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਬਾਰੇ ਸਾਡੇ ਸਹਿਯੋਗੀ ਨੇ ਪੱਤਰਕਾਰ ਨਾਲ ਵੀ ਗੱਲਬਾਤ ਕੀਤੀ ਹੈ।
ਜੀ ਪਰਮਜੀਤ ਜੀ, ਜਿਹੜੀ ਕੱਲਰ ਖੇੜਾ ਪਿੰਡ ਦੇ ਵਿੱਚ ਇੱਕ ਬੰਬ ਡਿੱਗਣ ਦੀ ਘਟਨਾ ਵਾਪਰੀ ਹੈ, ਕਦੋਂ ਕੁ ਦੀ ਘਟਨਾ ਹੈ?
ਬਿਲਕੁਲ ਜੀ, ਮੈਂ ਦੱਸਣਾ ਚਾਹਾਂਗਾ, ਇਹ ਜੋ ਘਟਨਾ ਗੰਗਾ ਨਗਰ ਅਤੇ ਫਾਜ਼ਿਲਕਾ ਦੇ ਵਿਚਕਾਰ ਪੈਂਦੇ ਪਿੰਡ ਕੱਲਰ ਖੇੜਾ ਦੀ ਹੈ, ਜਿੱਥੇ ਕਰੀਬ ਅੱਧਾ ਘੰਟਾ ਪਹਿਲਾਂ ਬਾਰਡਰ ਵਾਲੀ ਸਾਈਡ ਤੋਂ ਇੱਕ ਬੰਬ ਘਰ ਦੀ ਛੱਤ ਤੇ ਆ ਡਿੱਗਿਆ ਜਿਸ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਘਰ ਵਿਚਲਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਜੀ।
ਜੀ, ਤੇ ਬਾਰਡਰ ਤੋਂ ਇਸ ਪਿੰਡ ਦੀ ਕਿੰਨੀ ਕੁ ਦੂਰੀ ਹੈ?
ਕਰੀਬ ਦੂਰੀ ਜਿਹੜੀ ਆ ਉਹ 3 ਤੋਂ 4 ਕਿਲੋਮੀਟਰ ਦੂਰੀ ਤੇ ਹੈ।
ਜੀ ਬਿਲਕੁਲ ਸਰਹੱਦ ਦੇ ਉੱਤੇ ਹੋਇਆ ਪਿੰਡ ਇਹ।
ਜੀ ਬਿਲਕੁਲ।
ਤੇ ਇਸ ਘਟਨਾ ਤੋਂ ਬਾਅਦ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੁਲਿਸ ਦਾ ਅਧਿਕਾਰੀ ਮੌਕੇ ਤੇ ਪਹੁੰਚਿਆ ਹੈ?
ਬਿਲਕੁਲ ਜੀ, ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੋਈ ਹੈ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਜੀ, ਤੇ ਇਸ ਮਾਮਲੇ ਦੇ ਵਿੱਚ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ?
ਪਿੰਡ ਵਾਸੀ ਕਾਫੀ ਜਿਹੜੇ ਜੇ ਉਹ ਸਹਿਮ ਦਾ ਮਾਹੌਲ ਹੈ ਤੇ ਕਾਫੀ ਡਰੇ ਹੋਏ ਨੇ ਅਤੇ ਪੁਲਿਸ ਵੱਲੋਂ ਜਿਹੜਾ ਬਾਰਡਰ ਏਰੀਏ ਦੇ ਪਿੰਡ ਆ ਉਹਨਾਂ ਦੀ ਲਾਈਟ ਆ ਜੋ ਬੰਦ ਕਰਵਾ ਦਿੱਤੀ ਗਈ ਹੈ ਅਤੇ ਲੋਕਾਂ ਲਈ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਚੁੱਕੇ ਨੇ।
ਅੱਛਾ ਪੰਮਾ ਜੀ, ਪੁਲਿਸ ਅਧਿਕਾਰੀਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਇਲਾਵਾ ਕੋਈ ਫੌਜ ਦੇ ਅਧਿਕਾਰੀ ਜਾਂ ਆਰਮੀ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ?
ਬਿਲਕੁਲ ਜੀ, ਇਹ ਆਰਮੀ ਵੀ ਪਹੁੰਚ ਰਹੀ ਹੈ ਥੋੜੀ ਦੇਰ ਤੱਕ ਅਤੇ ਸਾਰੇ ਪਿੰਡ ਨੂੰ ਜੋ ਕਵਰ ਕੀਤਾ ਜਾਵੇਗਾ।
ਜੀ, ਤੁਹਾਡਾ ਇਸ ਮਾਮਲੇ ਨਾਲ ਜੁੜੀ ਤਮਾਮ ਜਾਣਕਾਰੀ ਦੇਣ ਲਈ ਬਹੁਤ-ਬਹੁਤ ਸ਼ੁਕਰੀਆ।
ਉਧਰ ਚੋਣ ਕਮਿਸ਼ਨ ਭਾਰਤ ਵੱਲੋਂ ਚੋਣਾਂ ਦਾ ਐਲਾਨ ਕਰਨ ਤੋਂ ਬਾਅਦ ਸੂਬੇ ਦੇ ਮੁੱਖ ਚੋਣ ਅਫਸਰ ਡਾਕਟਰ ਐਸ ਕੁਰਾਨਾ ਨੇ ਰਾਜੂ ਵੱਲੋਂ ਵੀ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ 'ਚ ਉਹਨਾਂ ਨੇ ਲੋਕ ਸਭਾ ਚੋਣਾਂ ਬਾਰੇ ਖਾਸ ਜਾਣਕਾਰੀ ਦਿੱਤੀ ਹੈ।
ਅੱਜ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਲੈਕਸ਼ਨ ਸਕੇਡਿਊਲ ਐਲਾਨ ਕਰ ਦਿੱਤੀ ਗਈ ਹੈ। ਸੋ punjab ਦੀ ਇਲੈਕਸ਼ਨ, ਲੋਕ ਸਭਾ ਇਲੈਕਸ਼ਨ 2017 7th phase ਦੇ ਵਿੱਚ ਹੋਣੇ ਵਾਲਾ ਹੈ। 19th ਮਈ ਪੋਲ ਡੇਟ ਹੈ ਔਰ 23rd May is the counting ਹੈ। ਜਨਰਲ ਇਲੈਕਟਰਸ ਹੈ ਸਾਡੇ ਕੋਲ, ਹਾਂ, ਸਾਡੇ ਕੋਲ ਹੈ ਟੋਟਲ ਵੋਟਰਸ ਹੈ 2 ਕਰੋੜ 3 ਲੱਖ ਦੀ ਹੈ और सर्विस वोटर्स आपको पता ही है, जो आर्मी, नेवी और एयरफोर्स ਦਾ और फोर्सेस ਦਾ 1 ਲੱਖ 275 85। NRI voters ਹੈ 393। ਪੋਲਿੰਗ ਸਟੇਸ਼ਨਸ ਹੈ punjab ਦੇ ਵਿੱਚ 23,213। ਇਹ ਸੰਖਿਆ ਹਲਕਾ ਸਾ ਵਧ ਵੀ ਸਕਦਾ ਹੈ, ਕਿਉਂਕਿ ਜਿਵੇਂ ਜਿਵੇਂ ਅਸੀਂ ਨੇੜੇ ਜਾਏਂਗੇ, ਵੋਟਰਸ ਵੀ बढ़ ਸਕਦੇ हैं। 23,213। ਪੋਲਿੰਗ ਲੋਕੇਸ਼ਨ ਸਟੇਸ਼ਨ ਲੋਕੇਸ਼ਨਸ ਹੈ 14,460। एक हमेशा इंटरेस्टिंग बात होती रहती है एज कोहार्ट ਦੀ, जो यंग वोटर्स होता है ना, 18 टू 19 इयर्स, 2.5 ਲੱਖ ਵੋਟਰਸ ਇਸ ਬਾਰ अपन ਲੋਗ ਕੋਸ਼ਿਸ਼ ਕਰਕੇ ਉਹਨਾਂ ਨੂੰ ਅਸੀਂ ਰੋਲਸ ਦੇ ਵਿੱਚ ਅਸੀਂ ਸ਼ਾਮਿਲ ਕੀਤਾ ਹੈ।
ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਲੀਡਰਾਂ ਦੀ ਬਿਆਨਬਾਜ਼ੀ ਵੀ ਸ਼ੁਰੂ ਹੋ ਚੁੱਕੀ ਹੈ। ਹਰ ਇੱਕ ਸਿਆਸੀ ਪਾਰਟੀ ਦੇ ਲੀਡਰਾਂ ਨੇ 13 ਦੀਆਂ 13 ਸੀਟਾਂ ਜਿੱਤਣ ਦਾ ਦਾਅਵਾ ਕੀਤਾ ਹੈ। ਸੁਣਦੇ ਹਾਂ ਇੱਕ ਖਾਸ ਰਿਪੋਰਟ ਰਾਹੀਂ ਲੀਡਰਾਂ ਦੇ ਬਿਆਨ।
ਲੋਕਾਂ ਦਾ ਹੀ ਹੁੰਦਾ ਹੈ ਲੋਕਤੰਤਰ ਤੇ ਇਹਨਾਂ ਲੋਕਾਂ ਦੇ ਦਿਨ ਦਾ ਐਲਾਨ ਹੋ ਚੁੱਕਿਆ ਹੈ, ਯਾਨੀ ਕਿ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ। ਇੱਕ ਵਾਰ ਫਿਰ ਲੋਕਾਂ ਨੂੰ ਮੌਕਾ ਮਿਲੇਗਾ ਆਪਣਾ ਉਮੀਦਵਾਰ ਚੁਣਨ ਲਈ। ਉਮੀਦਵਾਰ ਹਰ ਵਾਰ ਹੀ ਚੁਣੇ ਜਾਂਦੇ ਨੇ ਤੇ ਲੋਕ ਠੱਗੇ ਵੀ ਜਾਂਦੇ ਨੇ, ਜਿਨ੍ਹਾਂ ਨਾਲ ਵਾਅਦੇ ਪੂਰੇ ਕਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ, ਪਰ ਆਖਿਰਕਾਰ ਨਾ ਲੋਕਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਤੇ ਨਾ ਸਰਕਾਰਾਂ ਦੇ ਵਾਅਦੇ। ਲੋਕਾਂ ਦੀਆਂ ਉਮੀਦਾਂ 70 ਸਾਲਾਂ ਤੋਂ ਉਹੀ ਨੇ, ਜੋ ਕਿ ਸਿਰਫ ਵਿਚਾਰਾਂ 'ਚ ਰਹਿ ਜਾਂਦੀਆਂ ਨੇ, ਕਦੇ ਪੂਰੀਆਂ ਨਹੀਂ ਹੋਈਆਂ ਤੇ ਨਾ ਹੀ ਕੋਈ ਅਜਿਹਾ ਨੇਤਾ ਆਇਆ ਜਿਸ ਨੇ ਕੁਰਸੀ ਤੋਂ ਇਲਾਵਾ ਆਵਾਮ ਦੀ ਸੋਚੀ ਹੋਵੇ। ਖੈਰ, ਇਹ ਭੜਾਸ ਨਿਕਲਦੀ ਰਹੇਗੀ, ਪਰ ਗੱਲ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਬਾਰੇ ਕਰਦੇ ਹਾਂ। 2019 ਦੀਆਂ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਜੋ ਕਿ 7 ਪੜਾਵਾਂ 'ਚ ਹੋਵੇਗੀ, ਜਿਸ ਦੀ ਸ਼ੁਰੂਆਤ 11 ਅਪ੍ਰੈਲ ਨੂੰ ਹੋਣ ਜਾ ਰਹੀ ਹੈ ਤੇ punjab 'ਚ 19 ਮਈ ਨੂੰ ਚੋਣਾਂ ਹੋਣਗੀਆਂ। ਐਲਾਨ ਤੋਂ ਬਾਅਦ ਸਿਆਸੀ ਪਾਰਟੀਆਂ ਦੇ ਵੱਡੇ ਚਿਹਰਿਆਂ ਦੇ ਇਸ ਬਿਆਨ ਵੀ ਆ ਚੁੱਕੇ ਨੇ, ਜਿਨ੍ਹਾਂ ਨੇ ਇਹਨਾਂ ਲੋਕ ਸਭਾ ਚੋਣਾਂ 'ਚ 13 ਦੀਆਂ 13 ਸੀਟਾਂ ਜਿੱਤਣ ਦਾ ਦਾਅਵਾ ਕੀਤਾ। ਪਹਿਲਾਂ ਗੱਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕਰਦੇ ਹਾਂ, ਜਿਨ੍ਹਾਂ ਨੇ ਭਰੋਸਾ ਦਿਵਾਉਂਦੇ ਹੋਏ ਕਿਹਾ ਹੈ ਕਿ punjab 'ਚ ਕਾਨੂੰਨ ਵਿਵਸਥਾ ਨਾਲ ਹੀ ਵੋਟਾਂ ਹੋਣਗੀਆਂ ਤੇ ਲੜਾਈ ਜੰਮ ਕੇ ਲੜੀ ਜਾਵੇਗੀ ਤੇ 13 ਦੀਆਂ 13 ਸੀਟਾਂ ਜਿੱਤੀਆਂ ਜਾਣਗੀਆਂ।
ਇਲੈਕਸ਼ਨ ਕਮਿਸ਼ਨ ਨੇ ਅੱਜ ਲੋਕ ਸਭਾ ਦੀ ਚੋਣਾਂ ਦਾ ਐਲਾਨ ਕਰ ਦਿੱਤਾ। ਪੰਜਾਬ ਦੀ ਚੋਣ 19 ਮਈ ਨੂੰ ਹੋਏਗੀ ਔਰ ਮੈਂ ਭਰੋਸਾ ਦੇਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਇੱਥੇ ਬਿਲਕੁਲ ਸਾਫ਼ ਸੁਥਰੀਆਂ ਚੋਣਾਂ ਹੋਣਗੀਆਂ, ਕੋਈ ਕਾਨੂੰਨੀ ਅਵਸਥਾ ਖਰਾਬ ਨਹੀਂ ਹੋਣੀ ਔਰ ਕਿਸੇ ਨੂੰ ਕੋਈ ਕਿਸੇ ਕਿਸਮ ਦਾ ਫਿਕਰ ਨਹੀਂ ਹੋਣਾ ਚਾਹੀਦਾ ਇਸ ਪੱਖੋਂ। ਜਿੱਥੇ ਤਾਈਂ ਲੜਾਈ ਦੀ ਗੱਲ ਹੈ, ਤਕੜੇ ਹੋ ਜਾਓ, ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਜਿੱਤ ਹੋ, 13 ਦੀ 13 ਸੀਟਾਂ ਆਪਾਂ ਜਿੱਤਣੀਆਂ।
ਦੂਜੇ ਪਾਸੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਭਾਜਪਾ ਨਾਲ ਮੀਟਿੰਗ ਕਰਨ ਤੋਂ ਬਾਅਦ ਕਿਹਾ ਕਿ ਇਸ ਵਾਰ ਦੇ ਨਤੀਜੇ ਇਤਿਹਾਸਕ ਹੋਣਗੇ ਤੇ ਅਕਾਲੀ ਭਾਜਪਾ ਦੀ ਜਿੱਤ ਹੋਵੇਗੀ। ਉੱਥੇ ਹੀ ਭਾਜਪਾ ਦੇ ਸੂਬਾ ਪ੍ਰਧਾਨ ਸ਼ਵੇਤ ਮਲਿਕ ਨੇ ਕਾਂਗਰਸ ਤੇ ਤੰਜ ਕੱਸਦਿਆਂ ਕਿਹਾ ਕਿ ਕਾਂਗਰਸ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਭਾਜਪਾ ਆਗੂ ਤਰੁਣ ਚੁੱਘ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਕੋਆਰਡੀਨੇਸ਼ਨ ਕਮੇਟੀ ਮੀਟਿੰਗ ਹੋਈ ਹੈ। ਸਾਡੀ ਸਾਰਾ ਪਲਾਨ ਅਸੀਂ ਕਮੇਟੀਆਂ ਬਣਾਤੀਆਂ, media committee, social media committee, campaign committee, ਜਿਹੜੀ ਸਾਡੀ ਕੋਆਰਡੀਨੇਸ਼ਨ ਕਮੇਟੀ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ ਕਿਵੇਂ ਸਾਡਾ ਹੋਊਗਾ, ਕੀ ਪਲਾਨ ਬਣੂਗਾ, ਸੋ ਸਾਰਾ ਕੁਝ ਤਿਆਰੀ ਸ਼ੁਰੂ ਹੋ ਗਈ ਹੈ ਤੇ hopefully within week, one week we will be fully geared up. Punjab में क्लियर वेव एनडीए की है, आप देखोगे हिस्टोरिक रिजल्ट्स।
मोदी जी के फेस पे लड़ेंगे सर इलेक्शन?
मोदी जी और बादल साहब दोनों की जॉइंट दोस्ती के नाम पे।
जो सरदार सुखबीर सिंह जी बादल जो बड़े भाई हैं और सरदार प्रकाश सिंह जी बादल जिनके नेतृत्व में हम punjab में चुनाव लड़ेंगे, हर तरफ मोदी लहर है और कांग्रेस का जो दुराचार, अत्याचार, भ्रष्टाचार रहा punjab में कैप्टन अमरिंदर सरकार का, आप देखिएगा जमानतें बचाने के लाले पड़ेंगे कांग्रेस को।
ਇਹ ਚੁਣਾਵ ਕਿਉਂਕਿ ਸਾਡੇ ਵਾਸਤੇ ਉਤਸਵ ਹੈ, ਕਿਉਂਕਿ ਨਰਿੰਦਰ ਮੋਦੀ ਦੇ ਨੇਤਰਤਵ 'ਚ ਸਾਡੀ ਸਰਕਾਰ ਨੇ ਇਸ ਦੇਸ਼ ਦੇ ਅੰਦਰ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲੈ ਕੇ ਆਂਦਾ, ਨੌਜਵਾਨਾਂ ਦੇ ਸੁਪਨਿਆਂ ਨੂੰ ਪੂਰਾ ਕਰਕੇ ਦਿਖਾਇਆ, ਇਸ ਦੇਸ਼ ਨੂੰ ਇੱਕ ਵਿੱਤੀ ਤਾਕਤ ਬਣਾ ਕੇ ਦਿਖਾਇਆ। ਇਸ ਦੇਸ਼ ਦੇ ਅੰਦਰ ਕੁਝ ਕਾਂਗਰਸੀ ਲੀਡਰਾਂ ਨੂੰ ਛੱਡ ਦਈਏ, ਉਹਨਾਂ ਨਾਲ ਜੁੜੇ ਹੋਏ ਇੱਕ ਟੋਲੀ ਨੂੰ ਛੱਡ ਦਿਓ, ਜਿਹੜੀ ਕਿ ਇਸ ਦੇਸ਼ 'ਚ ਖੰਡ ਖੰਡ ਸਰਕਾਰ ਚਾਹੁੰਦੇ ਨੇ, ਜਿਹੜੇ ਇਸ ਦੇਸ਼ 'ਚ ਇੱਕ ਟੁੱਟੀ ਫੁੱਟੀ ਸਰਕਾਰ ਚਾਹੁੰਦੇ ਨੇ, ਲੰਗੜੀ ਸਰਕਾਰ ਚਾਹੁੰਦੇ ਨੇ, ਜਿਹੜੀ ਨਿਰਣੇ ਨਾ ਲੈ ਸਕੇ, ਮਜਬੂਰ ਪ੍ਰਧਾਨ ਮੰਤਰੀ ਚਾਹੁੰਦੇ ਨੇ। ਪਰ ਦੇਸ਼ ਨੇ ਮਨ ਬਣਾ ਲਿਆ ਹੈ ਇੱਕ ਮਜ਼ਬੂਤ ਨਿਰਣੇ ਲੈਣ ਵਾਲਾ ਪ੍ਰਧਾਨ ਮੰਤਰੀ।
ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਨਜੀਤ ਬੈਂਸ ਨੇ ਮਹਾਗਠਜੋੜ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਸੂਬੇ ਦੀਆਂ 13 ਸੀਟਾਂ ਇਮਾਨਦਾਰ ਉਮੀਦਵਾਰਾਂ ਦੇ ਨਾਂ ਨਾਲ ਜਿੱਤੀਆਂ ਜਾਣਗੀਆਂ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਭਗਵੰਤ ਮਾਨ ਨੇ ਕਿਹਾ ਕਿ ਜੋ ਉਹਨਾਂ ਨੇ ਕੰਮ ਕੀਤੇ ਨੇ ਉਸ ਦਾ ਰਿਪੋਰਟ ਕਾਰਡ ਲੈ ਕੇ ਉਹ ਲੋਕਾਂ ਤੋਂ ਵੋਟਾਂ ਮੰਗਣਗੇ।
Punjab ਡੈਮੋਕ੍ਰੈਟਿਕ ਅਲਾਇੰਸ, punjab ਦੀਆਂ 13 ਦੀਆਂ 13 ਸੀਟਾਂ, ਪਰ ਕੈਂਡੀਡੇਟ ਉਹ ਹੋਣਗੇ ਜਿਨ੍ਹਾਂ ਦੇ ਉੱਤੇ ਇੱਕ ਵੀ ਕੋਈ ਦਾਗ ਧੱਬਾ ਨਹੀਂ ਹੋਏਗਾ, ਜਿਹੜੇ ਰਵਾਇਤੀ politics ਨਾਲ ਦੂਰ ਦਾ ਵੀ ਵਾਹ ਵਾਸਤਾ ਨਹੀਂ। ਉਹ ਲੋਕ ਜਿਹੜੇ ਜਜ਼ਬਾ ਰੱਖਦੇ ਆ punjab ਨੂੰ ਮਾਫੀਆ ਮੁਕਤ ਕਰਨ ਦਾ, ਕਰਪਸ਼ਨ ਫ੍ਰੀ ਕਰਨ ਦਾ, ਉਹ ਲੋਕ ਅਸੀਂ 13 ਦੇ 13, ਕੱਲਾ ਸੰਗਰੂਰ ਨਹੀਂ, 13 ਦੀਆਂ 13 ਸੀਟਾਂ ਬੜੇ ਸੰਗਤ ਦੇ, ਵੋਟਰ ਦੇ ਸਪੋਰਟ ਦੇ ਨਾਲ ਪੂਰੇ ਧੂਮ ਧੜੱਕੇ ਨਾਲ ਲੜਾਂਗੇ।
Punjab ਦਾ ਜਿਹੜਾ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ।
19 ਮਈ ਨੂੰ ਪੰਜਾਬ ਦੇ ਲੋਕ ਵੋਟਾਂ ਪਾਉਣਗੇ, 23 ਮਈ ਨੂੰ ਰਿਜ਼ਲਟ ਆ ਜਾਊਗਾ। ਸੋ 2 ਮਹੀਨੇ ਤੋਂ ਜ਼ਿਆਦਾ ਸਮਾਂ ਹੈਗਾ ਜੇ। ਅਸੀਂ ਘਰ ਘਰ ਪਹੁੰਚਾਂਗੇ, ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਪਾਰਲੀਮੈਂਟ ਦਾ ਜਾਂ ਪਾਰਲੀਮੈਂਟ ਦੇ ਫੰਡ ਦਾ, ਕਿ ਕਿੱਥੇ ਕਿੱਥੇ ਰੁਪਈਆ ਰੁਪਈਆ ਇੱਕ ਇੱਕ ਰੁਪਈਏ ਦਾ ਹਿਸਾਬ ਸਾਡੇ ਕੋਲੇ ਪਿਆ, ਤੇ ਲੋਕ ਉਹਨਾਂ ਤੋਂ ਵੀ ਹਿਸਾਬ ਮੰਗਣਗੇ। 2 ਸਾਲ ਕਾਂਗਰਸ ਨੇ ਜੋ ਵਾਅਦੇ ਕੀਤੇ ਸੀ, ਉਹਨਾਂ 'ਚ 2 ਸਾਲਾਂ 'ਚ ਕਿਹੜਾ ਪੂਰਾ ਕੀਤਾ? ਸੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕ ਕਰ ਦੇਣਗੇ।
ਦੇਸ਼ 'ਚ 17ਵੀਆਂ ਲੋਕ ਸਭਾ ਚੋਣਾਂ ਲੜੀਆਂ ਜਾਣਗੀਆਂ। ਲੋਕ ਆਪਣਾ ਫਤਵਾ ਕਿਸ ਪਾਰਟੀ ਨੂੰ ਦਿੰਦੇ ਨੇ ਤੇ ਕਿਹੜੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰਦੀ ਹੈ, ਲੋਕ ਸਭਾ ਚੋਣਾਂ ਦੇ ਨਤੀਜਿਆਂ ਨੇ ਤੈਅ ਕਰ ਹੀ ਦੇਣਾ। Bureau report.
Punjab ਦੇ ਨਾਲ ਵਾਅਦਾ ਖਿਲਾਫੀ ਕਰਨ ਵਾਲੀ ਪੰਜਾਬ ਦੀ ਸੱਤਾ ਤੇ ਕਾਬਜ਼ ਕਾਂਗਰਸ ਸਰਕਾਰ ਨੂੰ ਕਿੰਨੀਆਂ ਲੋਕ ਸਭਾ ਸੀਟਾਂ ਮਿਲਦੀਆਂ ਨੇ, ਉਹ ਖੁਦ VOTING machine ਬੋਲ ਕੇ ਦੱਸੇਗੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਲੋਕ ਸਭਾ ਮੈਂਬਰ ਭਗਵੰਤ ਮਾਨ ਨੇ ਕੀਤਾ, ਜੋ ਸੰਗਰੂਰ ਦੇ ਇਲਾਕਿਆਂ 'ਚ ਲਗਾਤਾਰ ਪ੍ਰਚਾਰ ਕਰ ਰਹੇ ਨੇ। ਕਾਂਗਰਸ ਤੇ ਧਾਵਾ ਬੋਲਦੇ ਹੋਏ ਮਾਨ ਨੇ ਕਿਹਾ ਕਿ ਜਿਹੜੇ ਵਾਅਦੇ ਕਰਕੇ ਕਾਂਗਰਸ ਸੱਤਾ ਵਿੱਚ ਆਈ ਸੀ, ਉਹਨਾਂ ਤੋਂ ਬਿਲਕੁਲ ਸਾਫ਼ ਮੁੱਕਰ ਚੁੱਕੀ ਹੈ, ਜਿਸ ਦਾ ਖਾਮਿਆਜ਼ਾ ਉਸ ਨੂੰ ਜ਼ਰੂਰ ਭੁਗਤਣਾ ਪਵੇਗਾ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਿੱਟ ਤੇ ਕੋਈ ਵੀ ਰਾਜਨੀਤਿਕ ਦਬਾਅ ਨਹੀਂ ਪੈਣਾ ਚਾਹੀਦਾ।
ਉਹ ਵਾਅਦਾ ਖਿਲਾਫੀਆਂ ਕੀਤੀਆਂ ਉਹਨਾਂ ਨੇ, ਘਰ ਘਰ ਨੌਕਰੀ ਦੇ ਵਾਅਦੇ ਕਰਕੇ ਮੁੱਕਰ ਗਿਆ। ਖੜੇ ਨੇ ਮੁੰਡੇ ਸਾਰੇ ਬੇਰੁਜ਼ਗਾਰ, ਲਾਰੇ ਲਾ ਕੇ, ਕਰਜ਼ਾ ਮਾਫੀ ਦੇ ਲਾਰੇ ਲਾ ਕੇ ਮੁੱਕਰ ਗਏ।
ਲਾਰੇ ਨੇ ਜੀ, ਲਾਰੇ, ਕਿਸੇ ਨੂੰ ਨੌਕਰੀ ਨਹੀਂ ਜੀ, ਕੁਛ ਨਹੀਂ ਮਿਲਿਆ।
ਇਸ ਤੋਂ ਇਲਾਵਾ ਸਮਾਰਟਫੋਨਾਂ ਦੇ, ਬੁਢਾਪਾ ਪੈਨਸ਼ਨਾਂ ਦੇ। 13 ਦੀਆਂ 13 ਸੀਟਾਂ ਕੈਪਟਨ ਦੇ ਕਹਿਣ ਨਾਲ ਨਹੀਂ ਜਿੱਤੀਆਂ ਜਾਣੀਆਂ। ਮਸ਼ੀਨਾਂ ਜਦੋਂ ਬੋਲਣਗੀਆਂ, ਉਦੋਂ ਕਾਂਗਰਸ ਤੋਂ ਕਿੰਨੇ ਲੋਕ ਦੁਖੀ ਨੇ ਉਹ ਦੱਸਣਗੇ। ਦੇਖੋ ਜੀ, ਇਹ ਤਾਂ ਹੁਣ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਰਲੇ ਹੋਏ ਨੇ। ਇਸ ਤੋਂ ਪਹਿਲਾਂ ਵੀ ਲੋਕਾਂ ਨੂੰ ਸ਼ੱਕ ਸੀ, ਪਰ ਹੁਣ ਯਕੀਨ ਹੋ ਗਿਆ ਕਿ ਰਲੇ ਹੋਏ ਨੇ। ਮੈਂ ਇਹੀ ਜ਼ੋਰਦਾਰ ਮੰਗ ਕਰਦਾ ਕਿ SIT ਜਿਹੜੀ ਹੈ, ਉਹਦੇ ਤੇ ਪੋਲੀਟੀਕਲ ਪ੍ਰੈਸ਼ਰ ਨਾ ਪਾਇਆ ਜਾਵੇ। ਇਹ ਪੈੜ ਜਿੱਧਰ ਨੂੰ ਜਾਂਦੀ ਹੈ, ਵੱਡੇ ਘਰਾਂ ਵੱਲ ਨੂੰ ਪੈੜ ਜਾਂਦੀ ਹੈ ਤਾਂ ਜਾਣ ਦਿਓ। ਉਸ ਵੇਲੇ ਦਾ ਗ੍ਰਹਿ ਮੰਤਰੀ ਸੁਖਬੀਰ ਬਾਦਲ ਤੇ ਉਸ ਵੇਲੇ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹ ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ ਤਾਂ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵੱਲੋਂ ਅੰਮ੍ਰਿਤਸਰ 'ਚ 25 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਪੁਲ ਦਾ ਨੀਂਹ ਪੱਥਰ ਰੱਖਿਆ ਗਿਆ। ਸਿੱਧੂ ਨੇ ਕਿਹਾ ਕਿ ਅੰਮ੍ਰਿਤਸਰ 'ਚ 125 ਕਰੋੜ ਦੀ ਲਾਗਤ ਨਾਲ ਬਣਨ ਵਾਲੇ 5 ਪੁਲਾਂ ਦਾ ਨਿਰਮਾਣ ਕਾਰਜ ਸ਼ੁਰੂ ਹੋ ਚੁੱਕਿਆ ਹੈ। ਇਸ ਮੌਕੇ ਤੇ ਸਿੱਧੂ ਨੇ ਪੰਜਾਬ ਭਾਜਪਾ ਪ੍ਰਧਾਨ ਸ਼ਵੇਤ ਮਲਿਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਜੰਮ ਕੇ ਸ਼ਬਦੀ ਹਮਲੇ ਕੀਤੇ ਨੇ।
ਅੰਮ੍ਰਿਤਸਰ ਵਿਖੇ 25 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਪੁਲ ਦਾ ਨੀਂਹ ਪੱਥਰ ਰੱਖਣ ਪਹੁੰਚੇ ਨਵਜੋਤ ਸਿੱਧੂ ਨੇ ਪੰਜਾਬ ਭਾਜਪਾ ਪ੍ਰਧਾਨ ਸ਼ਵੇਤ ਮਲਿਕ ਤੇ ਸ਼ਬਦੀ ਹਮਲਾ ਬੋਲਦਿਆਂ ਕਿਹਾ ਕਿ ਸ਼ਵੇਤ ਮਲਿਕ ਪਹਿਲਾਂ ਕੌਂਸਲਰ ਦੀ ਚੋਣ ਜਿੱਤ ਕੇ ਵਿਖਾਵੇ। ਸਿੱਧੂ ਨੇ ਸ਼ਵੇਤ ਮਲਿਕ ਨੂੰ ਚਮਚਾ ਤੱਕ ਕਹਿ ਦਿੱਤਾ।
ਬਿਨ ਬੁਲਾਏ ਤੇਰਾ ਪ੍ਰਧਾਨ ਮੰਤਰੀ ਜਾਏ ਉਹ ਠੀਕ ਹੈ, ਤੁਮ ਕਰੋ ਤਾਂ ਰਾਸਲੀਲਾ, ਸਿੱਧੂ ਕਰੇ ਤਾਂ ਕਰੈਕਟਰ ਢੀਲਾ ਹੈ। ਓਏ, ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਸੀਂ ਜਾ ਜਾ ਕੇ ਉੱਥੇ ਜੱਫੀਆਂ ਪਾ ਕੇ ਬਿਨ ਬੁਲਾਏ ਗਏ ਤੇ ਸਿੱਧੂ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਆਈ ਹੈ। ਤੁਸੀਂ ਲਿਆ, ਇੱਕ ਮਿੰਟ ਸੁਣ, ਇਹਨੂੰ ਕਹੇ ਆਪਣੇ ਚੀਫ ਮਿਨਿਸਟਰ ਨੂੰ ਪੁੱਛ, ਉਹ ਕਹਿੰਦਾ ਭੇਡੂ ਉੱਥੋਂ ਗਿਫਟ ਲਿਆਇਆ ਸੀ, ਤੇ ਜੇ ਨਵਜੋਤ ਸਿੰਘ ਸਿੱਧੂ ਚੈੱਕ ਦਿਖਾਊਗਾ 21 ਲੱਖ ਰੁਪਏ ਦੇ ਭੇਡੂ ਖਰੀਦ ਕੇ ਲਿਆਇਆ ਉੱਥੋਂ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ
21 ਲੱਖ ਰੁਪਏ ਦਾ ਜਾ ਕਹਿ ਸ਼ਵੇਤ ਮਲਕ ਨੂੰ ਕਿਹਾ ਬੈਠ ਤੇ ਤੈਨੂੰ ਦਿਖਾਣਾ ਮੈਂ 21 ਲੱਖ ਰੁਪਏ ਦੇ ਭੇਡੂ ਲੈ ਕੇ ਆਇਆ ਸੀਗਾ ਤੇਰਾ ਮੁੱਖ ਮੰਤਰੀ ਹੈ, ਤੇ ਤੂੰ ਗੱਲਾਂ ਕਰਦਾ। ਓਏ ਚਿਮਚਾ ਵੀ ਨਹੀਂ ਠੀਕ ਤੂੰ, ਚਿਮਚਾ ਵੀ ਜੇ ਖਾਲਸ ਹੁੰਦਾ ਨਾ ਤੇ ਮੁੜਦਾ ਪਿੱਟਦਾ ਨਾ ਹੈ। ਤੇ 7000 ਤੇ ਕਾਉਂਸਲਰ ਹੈ, ਪਹਿਲਾਂ ਕਾਉਂਸਲਰ ਜਿੱਤ ਕੇ ਥੋੜਾ ਬਹੁਤਾ ਸ਼ਰਮ ਕਰ, ਕਾਉਂਸਲਰ ਜਿੱਤ ਤੇ ਉਦੋਂ ਬਾਅਦ ਕਿਸੇ ਐਮਐਲਏ ਨੂੰ ਤੇ ਕਿਸੇ ਐਮਪੀ ਨੂੰ ਤੂੰ ਸਵਾਲ ਕਰੀ, ਕਿਉਂਕਿ ਤਾਕਤ ਲੋਕਾਂ ਦੀ ਹੁੰਦੀ ਹੈ, ਲੋਕਾਂ ਦੇ ਵਾਸਤੇ, ਤੇਰੀ ਤਾਕਤ ਚਮਚਾਗਿਰੀ।
ਉੱਥੇ ਸਿੱਧੂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਲੰਮੇ ਹੱਥੀ ਲਿਆ।
2 ਸਾਲ ਸਾਡੇ ਦੇਖ ਲਿਓ, ਆ ਜਿਹੜੇ ਕੰਮਾਂ ਦਾ ਜੋ ਪੈਸਿਆਂ ਦਾ ਹਿਸਾਬ ਹੈ ਜੋ ਹੋਰ ਹੈ, 3 ਸਾਲ ਦੇਖ ਲਿਓ, 4 ਸਾਲ ਦੇਖ ਲਿਓ ਤੇ 10 ਸਾਲ ਇਹਨਾਂ ਦੇ ਦੇਖ ਲਿਓ, ਚੋਰਾਂ ਦੇ, ਡਾਕੂਆਂ ਦੇ, ਸੁੱਖੇ ਗੱਪੀ ਦੇ। ਦੇਖਿਆ ਨਹੀਂ ਸੁੱਖੇ ਗੱਪੀ ਦੀਆਂ ਗੱਪਾਂ? ਸੜਕਾਂ ਇਹੋ ਜਿਹੀਆਂ ਬਣਾਊ ਬੰਬ ਸੁੱਟ ਦਿਓ, ਐ ਕਹਿੰਦਾ ਦੀਵਾਲੀ ਵਾਲਾ ਪਟਾਕਾ ਸਿੱਟੋ ਸੜਕ ਪੁਰ ਜਾਂਦੀ ਹੈ। ਹੈਂ, ਉਹ ਇਹ ਨਹੀਂ ਪਤਾ ਲੱਗਦਾ ਕੀਤਾ ਕੀ ਤੇ ਨਹੀਂ ਕੀਤਾ। ਆ ਹੋਰ ਕਹੂ ਗੰਢੇ 4 ਰੁਪਈਏ ਤੁਸੀਂ ਸਾਨੂੰ ਬਣਾ ਦਿਓ ਚੀਫ ਮਿਨਿਸਟਰ, ਗੰਢੇ 4 ਰੁਪਈਏ ਕਿਲੋ, ਗੰਢਾ ਪਿਆ 84 ਰੁਪਈਏ ਕਿਲੋ। ਜੋ ਮਾਰੂਗਾ ਗੱਪਾਂ, ਪਾਣੀ ਵਾਲੀ ਬੱਸ ਚਲਾ ਦੂੰ, ਮੰਗਲ ਦੇ ਉੱਤੇ ਪਤਾ ਨਹੀਂ ਟਰੱਕ ਚਲਾ ਦੂੰ, ਜੋ ਝੂਠ ਮਾਰਨ ਲੱਗੂਗਾ। ਇਹ ਨਾਂ ਰੱਖਿਆ ਸੁੱਖਾ ਗੱਪੀ। ਜੇ ਮੋਦੀ ਗੱਪਾਂ ਮਾਰਦਾ ਨਾ ਉੱਪਰ, ਤੇ ਸਾਡੇ ਕੋਲੋਂ ਉਹਨਾਂ ਵੱਡਾ ਗੱਪੀ ਹੈ ਸੁੱਖਾ ਗੱਪੀ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਇੱਕ ਦੂਜੇ ਤੇ ਲਗਾਤਾਰ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਤੇ ਆਪਣੀ ਆਪਣੀ ਪਾਰਟੀ ਦਾ ਗੁਣਗਾਨ ਕੀਤਾ ਜਾ ਰਿਹਾ ਹੈ। ਇਹ ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਲੋਕ ਕਿਸ ਪਾਰਟੀ ਦੇ ਹੱਕ 'ਚ ਨਿੱਤਰਦੇ ਨੇ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਜਲ ਸਪਲਾਈ ਵਿਭਾਗ ਦੇ ਮੋਟੀਵੇਟਰ ਕਰਮਚਾਰੀਆਂ ਵੱਲੋਂ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਮੁਲਾਜ਼ਮਾਂ ਨੇ ਹੱਥ 'ਚ ਥਾਲੀਆਂ ਅਤੇ ਝਾੜੂ ਫੜ ਕੇ ਸਰਕਾਰ ਖਿਲਾਫ ਮਲੇਰਕੋਟਲਾ 'ਚ ਰੋਸ ਮਾਰਚ ਕੀਤਾ। ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਪ੍ਰਦਰਸ਼ਨ ਰਾਹੀਂ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਨਾਲ ਹੀ ਉਹਨਾਂ ਸਰਕਾਰ ਨੂੰ ਵੰਗਾਰਦਿਆਂ ਕਿਹਾ ਕਿ ਚੋਣ ਜਾਬਤਾ ਲਾਗੂ ਹੋਣ ਦੇ ਬਾਵਜੂਦ ਵੀ ਉਹ ਮਲੇਰਕੋਟਲਾ ਘਰ ਘਰ ਜਾ ਕੇ ਭੀਖ ਮੰਗਣਗੇ ਅਤੇ ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦੀ ਜਾਣਕਾਰੀ ਲੋਕਾਂ ਨੂੰ ਦੇਣਗੇ। ਉਹਨਾਂ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ 12 ਤਾਰੀਖ ਤੱਕ ਕੁਝ ਕਾਰਵਾਈ ਨਹੀਂ ਕੀਤੀ ਗਈ ਤਾਂ ਉਹ ਜਲ ਸਪਲਾਈ ਮੰਤਰੀ ਰਜ਼ੀਆ ਸੁਲਤਾਨਾ ਦੀ ਕੋਠੀ ਦਾ ਘਿਰਾਓ ਕਰਨਗੇ।
ਅਸੀਂ ਅੱਜ ਪ੍ਰੋਟੈਸਟ ਆਪਦਾ ਜਿਹੜਾ water supply water sanitation department ਵਿਭਾਗ ਲਈ ਕਰ ਰਹੇ ਹਾਂ। ਅਸੀਂ ਟੈਂਕੀ ਦੇ ਉੱਪਰ ਆਪਣੇ ਜਿਹੜੇ ਜਵਾਨ ਆ, ਸਾਡੇ ਵਰਕਰ ਆ 7 ਜਣੇ, ਉਹ ਟੈਂਕੀ ਦੇ ਉੱਪਰ ਚੜ੍ਹੇ ਹੋਏ ਆ। ਅਸੀਂ ਲਗਾਤਾਰ ਟੈਂਕੀ ਤੇ ਸੰਘਰਸ਼ ਕਰ ਰਹੇ ਹਾਂ, ਪਰ ਅੱਜ ਅਸੀਂ ਇੱਥੋਂ ਸੜਕ ਤੱਕ ਆਏ ਸੀ, ਬੱਤੀਆਂ ਤੱਕ, ਕਿ ਰਜ਼ੀਆ ਸੁਲਤਾਨਾ ਦੇ ਮੈਮ ਨੂੰ ਆਵਾਜ਼ ਮਾਰਨ ਵਾਸਤੇ। ਸਾਡੀ ਕੈਬਨਿਟ ਮੰਤਰੀ ਨੇ, ਉਹ ਸਾਡੇ ਮਹਿਕਮੇ ਦੇ ਵੀ ਮੰਤਰੀ ਨੇ, ਉਹਨਾਂ ਨੂੰ ਆਵਾਜ਼ ਮਾਰਨ ਆਏ ਸੀ ਕਿ ਇੱਥੋਂ ਤੱਕ ਅਸੀਂ ਆਏ ਹਾਂ। ਕੱਲ੍ਹ ਨੂੰ ਉਹਦੇ ਸ਼ਹਿਰ ਦੀਆਂ ਅਸੀਂ ਗਲੀਆਂ ਮੁਹੱਲਿਆਂ ਦੇ ਵਿੱਚ ਸਾਰਿਆਂ ਵਿੱਚ ਜਾਵਾਂਗੇ। 12 ਤਰੀਕ ਤੱਕ ਇਦਾਂ ਹੀ ਗਲੀ ਮੁਹੱਲਿਆਂ 'ਚ ਜਾਵਾਂਗੇ। 12 ਤਰੀਕ ਨੂੰ ਅਗਰ ਉਹ ਸਾਡੇ ਹੱਕ 'ਚ ਫੈਸਲਾ ਨਹੀਂ ਕਰਦੇ ਤੇ ਰਜ਼ੀਆ ਸੁਲਤਾਨਾ ਦੀ ਕੋਠੀ ਦੇ ਬਾਹਰ ਨਹੀਂ, ਕੋਠੀ ਦੇ ਅੰਦਰ ਵੜਾਂਗੇ ਅਸੀਂ ਮੋਟੀਵੇਟਰ।
ਦੇਖੋ, ਇਹ ਭਾਵੇਂ ਚੋਣਾਂ ਤਾਂ ਲੱਗ ਜੇ, ਭਾਵੇਂ ਕੁਛ ਲੱਗ ਜੇ, ਸਾਡਾ ਸੰਘਰਸ਼ ਇਸ ਤਰ੍ਹਾਂ ਹੀ ਰਹੂਗਾ।
ਔਰ ਜੇ ਫਿਰ ਵੀ ਜੇ ਸਰਕਾਰ ਨਾ ਮੰਨੀ, ਕੋਈ ਇਲੈਕਸ਼ਨ ਅੱਗੇ ਆ ਰਹੇ ਨੇ, ਠੀਕ ਹੈ ਜੀ, ਅਸੀਂ ਸਪੀਕਰ ਬੰਨ੍ਹ ਕੇ ਰਕਸ਼ੇ ਦੇ ਉੱਪਰ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਡੀਮੋਟੀਵੇਟ ਕਰਾਂਗੇ।
ਫਿਲਹਾਲ ਤਾਂ ਬਿਲਕੁਲ ਨਹੀਂ ਲੱਗ ਰਿਹਾ ਵੀ ਸਰਕਾਰ ਸਾਡੇ ਵੱਲ ਧਿਆਨ ਦੇ ਰਹੀ ਹੈ, ਕਿਉਂਕਿ ਹੁਣ ਤੱਕ ਜਿੰਨਾ ਵੀ ਸਾਡਾ 5 ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਵੀ 5 ਦਿਨਾਂ ਵਿੱਚ ਸਾਨੂੰ ਨਹੀਂ ਲੱਗਦਾ ਵੀ ਸਾਡੇ ਹੱਕ 'ਚ ਕੋਈ ਫੈਸਲਾ ਆਇਆ।
ਅੱਜ ਕੀ ਕੀਤਾ ਪ੍ਰਦਰਸ਼ਨ?
ਅੱਜ ਅਸੀਂ ਟੈਂਕੀ ਤੋਂ ਲੈ ਕੇ ਇੱਥੇ ਲਾਈਟਾਂ ਤੱਕ ਲੋਕਾਂ ਨੂੰ ਸਿਰਫ ਥਾਲੀਆਂ ਤੇ ਚਮਚਿਆਂ ਨਾਲ ਤੇ ਝਾੜੂ ਨਾਲ ਇਹ ਦੱਸਣ ਆਏ ਹਾਂ ਵੀ ਸਰਕਾਰ ਹੈ ਜਿਹੜੀ, ਉਹ ਸਾਡੀ ਗੱਲ ਨਹੀਂ ਸੁਣ ਰਹੀ ਹੈਗੀ ਤੇ ਅਸੀਂ ਆਪਣਾ ਜਿਹੜਾ ਸੰਘਰਸ਼ ਹੈ, ਜੇ ਸਾਡੀ ਗੱਲ ਨਹੀਂ ਸੁਣੀ ਗਈ ਤਾਂ ਹੋਰ ਤੇਜ਼ ਕਰੋ।
ਪਿਛਲੇ ਦਿਨੀ ਧੂਰੀ ਖੰਡ ਮਿਲ ਵੱਲੋਂ ਗੰਨਾ ਕਾਸ਼ਤਕਾਰਾਂ ਦੀ ਬਕਾਇਆ ਰਾਸ਼ੀ ਨਾ ਦੇਣ ਕਾਰਨ ਕਿਸਾਨਾਂ ਵੱਲੋਂ ਸੰਗਰੂਰ ਲੁਧਿਆਣਾ ਰੋਡ ਜਾਮ ਕਰਕੇ ਕਈ ਦਿਨ ਧਰਨਾ ਦਿੱਤਾ ਗਿਆ ਸੀ, ਜਿਸ ਮਗਰੋਂ ਖੰਡ ਮਿਲ ਨੇ ਕਿਸਾਨਾਂ ਨੂੰ ਬਕਾਇਆ ਰਾਸ਼ੀ ਜਲਦ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਹੁਣ ਕਿਸਾਨ ਖੰਡ ਮਿਲ ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਲਗਾ ਰਹੇ ਨੇ। ਕਿਸਾਨਾਂ ਨੇ ਧੂਰੀ ਦੇ ਐਸਡੀਐਮ ਦੇ ਦਫ਼ਤਰ ਦੇ ਬਾਹਰ ਧਰਨਾ ਦਿੰਦੇ ਹੋਏ ਧੂਰੀ ਖੰਡ ਮਿਲ ਤੇ ਕਿਸਾਨਾਂ ਨਾਲ ਧੋਖਾ ਕਰਨ ਦੇ ਇਲਜ਼ਾਮ ਲਗਾਏ ਨੇ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਖੰਡ ਮਿਲ ਆਪਣੇ ਕੀਤੇ ਉਸ ਵਾਅਦੇ ਤੋਂ ਭੱਜ ਗਈ ਹੈ, ਜਿਸ ਵਿੱਚ ਖੰਡ ਮਿਲ ਨੇ 1.5 ਕਰੋੜ ਰੁਪਏ ਪ੍ਰਤੀ ਦਿਨ ਕਿਸਾਨਾਂ ਦੇ ਖਾਤੇ ਵਿੱਚ ਪਵਾਉਣ ਦੀ ਗੱਲ ਕੀਤੀ ਸੀ। ਇਸ ਸਮੇਂ ਰੋਹ ਵਿੱਚ ਆਏ ਕਿਸਾਨਾਂ ਨੇ ਪ੍ਰਦਰਸ਼ਨ ਅਤੇ ਮਿਲ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ।
ਭਰੋਸਾ ਸਾਨੂੰ ਦਿੱਤਾ ਸੀ 1.5 ਕਰੋੜ ਡੇਲੀ ਪਾਉਣ ਦਾ ਜੀ, ਉਹ ਅੱਜ ਭਰੋਸੇ ਭੱਜ ਗਏ ਜੀ। ਉਹਨੇ ਪੈਸੇ 4 ਦਿਨ ਪਾਏ, ਉਸ ਤੋਂ ਬਾਅਦ ਉਹਨੇ ਪੈਸੇ ਘੱਟ ਕਰਕੇ ਹੁਣ ਬਿਲਕੁਲ ਬੰਦ ਕਰਤੇ ਉਹਨਾਂ।
ਕਿੰਨੀ ਪੇਮੈਂਟ ਆਈ ਹੈ ਤੇ ਹੁਣ ਕਿੰਨੀ ਬਕਾਇਆ ਹੈ?
ਸਾਡੀ ਲਗਭਗ ਹੀ 75 ਕਰੋੜ ਰੁਪਏ ਸਾਡਾ ਹੋਇਆ ਪਿਆ ਉਸ ਤੋਂ ਬਾਅਦ। ਪਹਿਲਾਂ 60 ਕਰੋੜ ਸੀ, ਹੁਣ ਪੈਸੇ ਵੱਧ ਗਏ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਤੁਹਾਡੇ ਕੋਲ?
ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕੋਲ ਇਸ ਟਾਈਮ ਕੋਈ ਨਹੀਂ ਆਇਆ ਜੀ।
ਤੇ ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਪਰਸੋਂ ਨੂੰ ਅਸੀਂ ਮਤਲਬ ਇੱਧਰ ਆਪਣੇ ਬਾਜ਼ਾਰ ਦੇ ਵਿੱਚ ਵੀ, ਪਿੰਡਾਂ ਵਿੱਚ ਵੀ, ਕੱਲ੍ਹ ਨੂੰ ਪਿੰਡਾਂ ਵਿੱਚ ਜਾਵਾਂਗੇ ਤੇ ਵੱਡੇ ਪੱਧਰ ਅਸੀਂ ਮਤਲਬ ਤਕੜਾ ਐਕਸ਼ਨ ਕਰਾਂਗੇ ਔਰ ਸਰਕਾਰ ਨੂੰ ਅਸੀਂ ਮਜਬੂਰ ਕਰ ਦਾਂਗੇ, ਸਾਡਾ ਪੈਸਾ ਅਸੀਂ ਉਹ ਲਵਾਂਗੇ।
6 ਦਿਨ ਪਹਿਲਾਂ ਚੱਲਿਆ ਜੀ ਲਗਾਤਾਰ। ਉਦੋਂ ਪ੍ਰਸ਼ਾਸਨ ਨੇ, ਲੋਕਲ ਐਮਐਲਏ ਨੇ ਭਰੋਸੇ 'ਚ ਲੈ ਕੇ ਸਾਨੂੰ ਉੱਥੋਂ ਕਮਿਟਮੈਂਟ ਕੀਤੀ ਸੀ ਵੀ 1.5 ਕਰੋੜ ਰੁਪਇਆ ਰੋਜ਼ ਦੇ ਖਾਤੇ ਵਿੱਚ ਪਾਵਾਂਗੇ। ਸਿਰਫ 3 ਦਿਨ ਪਾਇਆ ਇਹਨਾਂ ਨੇ। ਉਹਨਾਂ 3 ਦਿਨਾਂ ਦੇ ਵਿੱਚ ਪਿਛਲਾ ਬੈਲੈਂਸ ਤਕਰੀਬਨ ਸਾਡਾ ਸੀਗਾ 13 ਕਰੋੜ ਰੁਪਇਆ ਬਣਦਾ ਸੀ, 6-7 ਕਰੋੜ ਬਣਿਆ। ਹੁਣ ਫਿਰ ਉਡੀਕ ਉਡੀਕ ਕੇ ਅਸੀਂ ਮਿਲੇ ਵੀ ਆ, ਮਿੱਲ ਮਾਲਕਾਂ ਨੂੰ ਵੀ ਮਿਲੇ ਆ, ਪ੍ਰਸ਼ਾਸਨ ਨੂੰ ਵੀ ਮਿਲੇ ਆ। ਹੁਣ ਸਾਡਾ 7 ਤਰੀਕ ਤੋਂ ਲਗਾਤਾਰ ਧਰਨਾ ਫਿਰ ਚੱਲ ਰਿਹਾ ਹੈ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਹੋਰ ਪੂਰਾ ਪ੍ਰਚੰਡ ਕਰ ਦਿਆਂਗੇ ਸਾਰੇ ਸ਼ਹਿਰ ਦੇ ਵਿੱਚ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ?
ਨਹੀਂ, ਪ੍ਰਸ਼ਾਸਨ ਅਧਿਕਾਰੀ ਸਾਡੇ ਕੋਲ ਅੱਜ ਤੱਕ ਕੋਈ ਨਹੀਂ ਆਇਆ।
ਪਹਿਲਾਂ ਕਈ ਲੀਡਰ ਵੀ ਆਏ ਆ?
ਉਹ ਪਹਿਲਾਂ ਆਏ ਸੀ ਜੀ, ਪਹਿਲੇ ਧਰਨੇ ਜਦੋਂ ਸਾਢੇ 6 ਦਿਨ ਚੱਲਿਆ ਸੀਗਾ।
ਤੇ ਹੁਣ ਕਿਸੇ ਨੇ?
ਹੁਣ ਅਸੀਂ ਫੈਸਲਾ ਕਰ ਲਿਆ ਵੀ ਕੋਈ ਪੋਲੀਟੀਕਲ ਬੰਦਾ ਤੇ ਅਸੀਂ ਕੋਈ ਵਿੱਚ ਨਹੀਂ ਪਾਉਣ ਦੇਣਾ। ਜੋ ਕੰਮ ਕਰੂਗਾ ਸਾਡੇ ਨਾਲ ਸਾਡਾ ਸਹਿਯੋਗ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਦੇ ਰਿਹਾ, ਡਕੌਂਦਾ ਗਰੁੱਪ ਦੇ ਰਿਹਾ ਹੈਗਾ ਤੇ ਸਾਡੀ ਲੋਕਲ 35 ਮੈਂਬਰੀ ਐਕਸ਼ਨ ਕਮੇਟੀ ਹੈ ਜਿਹੜੀ, ਉਹ ਆਪਣੇ ਤੌਰ ਤੇ ਆਪ ਹੀ ਜਿਹੜੇ ਕੋਈ ਫੈਸਲੇ ਪ੍ਰਸ਼ਾਸਨ ਨਾਲ ਹੋਣਗੇ, ਉਹ ਆਪਣੇ ਤੌਰ ਤੇ ਅਸੀਂ ਆਪ ਹੀ ਕਰਾਂਗੇ।
ਉਧਰ ਲੁਧਿਆਣਾ ਦੇ ਦੋਰਾਹਾ ਤੋਂ ਦਿਲ ਨੂੰ ਝੰਜੋੜ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕੇਵਲ 7 ਸਾਲ ਦੀ ਲੜਕੀ ਨਾਲ ਬਲਾਤਕਾਰ ਕੀਤਾ ਗਿਆ ਤੇ ਫਿਰ ਬਾਅਦ ਚੋਂ ਦਿੱਤੀ ਗਈ ਦਰਦਨਾਕ ਮੌਤ।
ਇਹ ਖਬਰ ਦਿਲ ਨੂੰ ਕੰਬਾਉਣ ਵਾਲੀ ਹੈ, ਜੋ ਤੁਹਾਡੇ ਦਿਲਾਂ ਨੂੰ ਝੰਜੋੜ ਕੇ ਰੱਖ ਦੇਵੇਗੀ। ਇਹ ਘਟਨਾ ਬੇਹੱਦ ਦਰਦਨਾਕ ਹੈ, ਜਿਸ ਨੂੰ ਅੰਜਾਮ ਵੀ ਆਪਣੇ ਹੀ ਸਕਿਆਂ ਨੇ ਹੀ ਦਿੱਤਾ। ਮਾਮਲਾ ਲੁਧਿਆਣਾ ਦੇ ਦੋਰਾਹਾ ਤੋਂ ਸਾਹਮਣੇ ਆਇਆ, ਜਿੱਥੇ ਹਵਸ 'ਚ ਅੰਨ੍ਹੇ ਹੋਏ ਹੈਵਾਨ ਨੇ ਆਪਣੇ ਮਾਮੇ ਦੀ ਕੁੜੀ ਨੂੰ ਹੀ ਆਪਣਾ ਸ਼ਿਕਾਰ ਬਣਾ ਲਿਆ। ਇਸ ਹੈਵਾਨ ਨੇ ਆਪਣੇ ਦੋਸਤ ਨਾਲ ਮਿਲ ਕੇ ਨਾਬਾਲਿਗ ਲੜਕੀ ਨੂੰ ਇੱਕ ਖੰਡਰ ਵਿੱਚ ਲੈ ਗਏ, ਜਿੱਥੇ ਉਹਨਾਂ ਨੇ ਲੜਕੀ ਦੇ ਨਾਲ ਬਲਾਤਕਾਰ ਕੀਤਾ। ਲੜਕੀ ਦੀ ਉਮਰ ਕੇਵਲ 7 ਸਾਲ ਸੀ। ਇੰਨਾ ਹੀ ਨਹੀਂ, ਇਹਨਾਂ ਦਰਿੰਦਿਆਂ ਨੇ ਬਲਾਤਕਾਰ ਕਰਨ ਤੋਂ ਬਾਅਦ ਉਸ ਨਾਬਾਲਿਗ ਲੜਕੀ ਨੂੰ ਦਰਦਨਾਕ ਮੌਤ ਵੀ ਦਿੱਤੀ। ਇਲਾਕਾ ਵਾਸੀਆਂ ਨੂੰ ਇਹ ਸੂਚਨਾ ਮਿਲੀ ਸੀ ਕਿ ਬੱਚੀ ਦੀ ਲਾਸ਼ ਇਹਨਾਂ ਖੰਡਰਾਂ 'ਚ ਪਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ।
ਵੀਰੇ, ਸਾਡੇ ਇੱਕ ਨੌਕਰ ਦਾ ਮੁੰਡਾ ਰਹਿੰਦਾ, ਉਹ ਇੱਥੇ ਇਹਨਾਂ ਦਾ ਆੜੀ ਸੀਗਾ। ਉਹਨੇ ਮੈਨੂੰ ਫੋਨ ਕਰਕੇ ਕਿਹਾ ਵੀ ਇੱਥੇ ਐਂ ਕਰਕੇ ਕਿਸੇ ਨੇ ਕੁੜੀ ਦਾ ਮਾਰਤੀ। ਜਦ ਅਸੀਂ ਇੱਥੇ ਆ ਕੇ ਜਾ ਕੇ ਦੇਖਿਆ, ਪੁਲਿਸ ਆਈ ਹੋਈ ਸੀਗੀ। ਜਾਣੀ ਬੱਚੀ ਹੋਣੀ 6-7 ਸਾਲ ਦੀ, ਉਹਦਾ ਜਾਣੀ ਕਿ ਡੈੱਡ ਬੋਡੀ ਦੇਖ ਕੇ ਐਂ ਲੱਗ ਰਿਹਾ ਸੀਗਾ ਵੀ ਉਹਦਾ ਬਲਾਤਕਾਰ ਹੋਇਆ ਹੈ। ਬਾਅਦ 'ਚੋਂ ਗਲਾ ਘੁੱਟ ਕੇ ਮਾਰੀ ਹੋਈ ਆ ਤੇ ਬਾਅਦ 'ਚ ਸਿਰ 'ਤੇ ਇੱਟ ਵੀ ਮਾਰੀ ਹੋਈ ਸੀ ਉਹਦੇ ਸਿਰ ਦੇ ਉੱਤੇ। ਬੱਚੀ ਹੋਣੀ 6-7 ਸਾਲ ਦੀ, 6 ਤੋਂ 8 ਸਾਲ ਦੇ ਵਿੱਚ ਦੀ ਹੋਣੀ। ਇਹ ਮਾਰਕਫੈੱਡ ਵਾਲਿਆਂ ਦੇ ਖਾਲੀ ਗੋਦਾਮ ਨੇ ਇਹ।
ਪਤਾ ਨਹੀਂ ਜੀ, ਮੁੰਡੇ ਗੱਲ ਕਰਦੇ ਪਏ ਸੀ ਤੇ ਅਸੀਂ ਦੇਖਣ ਆਏ, ਇੱਥੇ ਲਾਸ਼ ਪਈ ਸੀ ਕੁੜੀ ਦੀ। ਤੇ ਉਸ ਤੋਂ ਬਾਅਦ ਮੁੰਡੇ ਨੂੰ ਫੜ ਕੇ ਲੈ ਕੇ ਗਏ ਜੀ।
ਅੱਛਾ।
ਉਹਨੂੰ ਉਹਦੇ ਘਰੇ ਫੜ ਕੇ ਚੌਂਕੀ ਛੱਡ ਕੇ ਆਏ ਆ ਤੇ ਦੂਏ ਮੁੰਡੇ ਨੂੰ ਫਿਰ ਸਵੇਰੇ ਫੜ ਕੇ ਲੈ ਕੇ ਗਏ।
ਅੱਛਾ ਜੀ।
ਹਾਂਜੀ ਜੀ, ਇੱਕ ਮੁੰਡੇ ਦਾ ਜਿਹੜਾ ਮੁੰਡਾ ਕੁੜੀ ਨੂੰ ਮਾਰਿਆ ਵਾ ਜਿਹੜਾ, ਉਹ ਮਾਮਾ ਲੱਗਦਾ ਇਹਦਾ ਤੇ ਆਪਦੀ ਇਹਦੀ ਭੈਣ ਲੱਗਦੀ ਹੈ ਮੁੰਡੇ ਦੀ, ਤੇ ਉਹਨੂੰ ਲੈ ਕੇ ਆਉਣਾ ਸਵੇਰੇ ਇੱਥੇ 4 ਵਜੇ ਦਾ।
ਪੁਲਿਸ ਨੇ ਦੋਵੇਂ ਆਰੋਪੀਆਂ ਖਿਲਾਫ ਮਾਮਲਾ ਦਰਜ ਕਰ ਲਿਆ, ਕਾਰਵਾਈ ਕੀਤੀ ਜਾ ਰਹੀ ਹੈ, ਪਰ ਉਹ ਦਰਿੰਦੇ ਹਾਲੇ ਵੀ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਨੇ।
ਇਹ ਦੋ ਅਕਿਊਜ਼ ਨੇ, ਇੱਕ ਵਿਨੋਦ ਤੇ ਇੱਕ ਰੋਹਿਤ ਕੁਮਾਰ। ਇਹਨਾਂ ਨੇ ਇੱਕ ਮਾਈਨਰ ਗਰਲ ਹੈ 7-8 ਸਾਲ ਦੀ, ਨਿੱਕੂ ਕੁਮਾਰੀ, ਤੇ ਉਹਨੂੰ ਇੱਥੋਂ ਲਿਜਾ ਕੇ, ਬਰਗਲਾ ਕੇ, ਕਿਡਨੈਪ ਕਰਕੇ ਲਿਜਾ ਕੇ ਤੇ ਉਹਦੇ ਨਾਲ ਰੇਪ ਕੀਤਾ ਤੇ ਉਹਦਾ ਮਰਡਰ ਕਰਤਾ। ਤੇ ਪਰਚਾ ਅਸੀਂ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਸੀਂ ਅਰੈਸਟ ਕਰ ਲਾਂਗੇ।
ਪੁਲਿਸ ਤੇ ਕਾਨੂੰਨ ਤੋਂ ਉਮੀਦ ਇਹੀ ਕੀਤੀ ਜਾ ਸਕਦੀ ਹੈ ਕਿ ਉਹ ਜਲਦ ਤੋਂ ਜਲਦ ਇਹਨਾਂ ਆਰੋਪੀਆਂ ਨੂੰ ਹਿਰਾਸਤ 'ਚ ਲੈਣ, ਜਿਸ ਤੋਂ ਬਾਅਦ ਉਸ ਮਾਸੂਮ ਬੱਚੀ ਨੂੰ ਇਨਸਾਫ ਮਿਲ ਸਕੇ। ਅਜਿਹੇ ਹਵਸ ਦੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਕੋਈ ਅਜਿਹਾ ਕਰਨ ਬਾਰੇ ਸੋਚ ਵੀ ਨਾ ਸਕੇ। Bureau report.
Sangrur ਦੇ ਥਾਣਾ ਬਾਲੀਆਂ ਦੇ ਸਾਹਮਣੇ ਟਰਾਂਸਫਾਰਮਰ 'ਚ ਤੇਲ ਚੋਰੀ ਕਰਨ ਵਾਲੇ ਚੋਰਾਂ ਖਿਲਾਫ ਪੁਲਿਸ ਵੱਲੋਂ ਢੁਕਵੀਂ ਕਾਰਵਾਈ ਨਾ ਕਰਨ ਕਾਰਨ ਧਰਨਾ ਦਿੱਤਾ ਗਿਆ। ਇਸ ਮੌਕੇ ਕਿਸਾਨਾਂ ਦਾ ਕਹਿਣਾ ਸੀ ਕਿ ਬੀਤੀ ਰਾਤ ਖੇਤਾਂ ਵਿੱਚ ਲੱਗੇ ਹੋਏ ਟਰਾਂਸਫਾਰਮਰ ਵਿੱਚੋਂ ਤੇਲ ਚੋਰੀ ਕਰਦੇ 4 ਚੋਰਾਂ ਨੂੰ ਫੜਿਆ ਗਿਆ, ਪਰ ਪੁਲਿਸ ਵੱਲੋਂ ਉਹਨਾਂ ਖਿਲਾਫ ਕਾਰਵਾਈ ਨਾ ਕਰਦੇ ਹੋਏ ਉਹਨਾਂ ਨੂੰ ਛੱਡ ਦਿੱਤਾ ਗਿਆ। ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜੇਕਰ ਜਲਦ ਇਹਨਾਂ ਚੋਰਾਂ ਤੇ ਨੱਥ ਨਾ ਕੱਸੀ ਗਈ ਤਾਂ ਮਜਬੂਰਨ ਕਿਸਾਨਾਂ ਨੂੰ ਸੰਘਰਸ਼ ਕਰਨਾ ਪਵੇਗਾ। ਇਸ ਮੌਕੇ ਡੀਐਸਪੀ ਨੇ ਕਿਹਾ ਕਿ ਪੁਲਿਸ ਵੱਲੋਂ ਫੜੇ ਹੋਏ ਚੋਰਾਂ ਖਿਲਾਫ ਸਹੀ ਤਰੀਕੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਨ ਇਹ ਹੈ ਜੀ, ਵਾਰ-ਵਾਰ ਟਰਾਂਸਫਾਰਮਰ ਕਿਸਾਨਾਂ ਦੇ ਵਿੱਚ ਤੇਲ ਚੋਰੀ ਹੋ ਰਿਹਾ ਹੈਗਾ, ਟਰਾਂਸਫਾਰਮਰ ਦੇ ਚੋਰੀ ਹੋ ਰਹੀਆਂ ਨੇ, ਕੰਪਲੇਂਟਾਂ ਥਾਣੇ ਦਿੱਤੀਆਂ ਹੋਈਆਂ ਨੇ, FIR ਹੋਈ ਹੋਈ ਆ, ਅਜੇ ਤੱਕ ਇਹਨਾਂ ਨੇ ਇੱਕ ਚੋਰ ਵੀ ਨਹੀਂ ਫੜਿਆ ਹੈਗਾ। ਜਾਣੀ ਕਿ ਰਾਤ ਕਿਸਾਨਾਂ ਨੇ ਹਿੰਮਤ ਕਰਕੇ ਦੋ ਚੋਰ ਤਿੰਨ ਚੋਰ ਫੜੇ ਨੇਗੇ ਜਿਹੜੇ ਥਾਣੇ ਲਿਆਂਦੇ। ਇਹਨਾਂ ਨੇ ਇਲਜ਼ਾਮ ਇਹ ਲਾਇਆ ਵੀ ਉਹ ਬਹੁਤ ਜ਼ਿਆਦਾ ਕੁੱਟੇ ਗਏ, ਉਹਨੇ ਲੱਤਾਂ ਤੋੜਤੀਆਂ ਜੀ, ਉਹਨੇ ਬਾਹਾਂ ਤੋੜਤੀਆਂ। ਜਦ ਕਿ ਮੰਨ ਲਓ ਤੋੜ ਕੇ ਲਿਆਂਦੇ ਨੇ, ਤੋੜ ਕੇ ਹਸਪਤਾਲ ਦਾਖਲ ਕਰਵਾਤੇ ਇਹਨਾਂ ਨੇ। ਇਹਨਾਂ ਨੇ ਦਾਖਲ ਇਸ ਕਰਕੇ ਕਰਵਾਏ ਨੇ ਆਪਣੇ ਕੋਲੋਂ ਲਾਹੁਣ ਵਾਸਤੇ। ਸਾਡਾ ਇਹ ਰੋਸ ਹੈਗਾ ਵੀ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਮਤਲਬ ਪੁੱਛਗਿੱਛ ਕਰਕੇ ਜਿਹੜਾ ਬਾਕੀ ਗਰੋਹ ਆ ਜੋ ਗੈਂਗ ਆ ਸਾਰੇ ਨੂੰ ਗ੍ਰਿਫਤਾਰ ਕਰਕੇ ਜਿਹੜਾ ਤੇਲ ਚੋਰੀ ਹੋਇਆ, ਜੋ ਕਿਸਾਨਾਂ ਦੀ ਚੋਰੀ ਹੋਇਆ, ਸਾਰੇ ਦੀ ਭਰਮਾਈ ਕੀਤੀ ਜਾਵੇ।
ਇਹ ਰਾਤ ਹੀ ਰੰਗੇ ਹੱਥੀਂ ਕਾਬੂ ਕਰੇ ਨੇ ਜੀ। ਟਰਾਂਸਫਾਰਮ ਦੇ ਉੱਤੋਂ ਤੇਲ ਕੱਢਦੇ ਨਾਲੀ ਲੱਗੀ ਹੋਈ ਸੀ ਤੇ ਕੇਨਾਂ ਹੱਥ 'ਚ ਸੀਗੀਆਂ ਜੀ, ਤੇ ਉਹ ਅਸੀਂ ਬਰਾਮਦ ਕਰੇ ਨੇ ਜੀ। ਤੇ ਪੁੱਛਗਿੱਛ ਦੇ ਵਿੱਚ ਆਇਆ ਵੀ ਉਹ ਕਹਿੰਦੇ ਵੀ ਸਾਰੇ ਢਾਬਿਆਂ ਵਾਲੇ ਕੱਢਦੇ ਨੇ ਜੀ।
ਤੇ ਤੁਹਾਨੂੰ ਪੁਲਿਸ ਨੂੰ ਫੜਾਤੇ ਫਿਰ ਆ ਕੇ ਤੁਹਾਨੂੰ?
ਹਾਂ ਜੀ, ਇਹ ਸਵੇਰੇ 5 ਵਜੇ ਪੁਲਿਸ ਆਈ, ਉਹ ਲੈ ਗਏ ਜੀ।
ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਇੱਕ ਹਰਿੰਦਰ ਸਿੰਘ ਕੁਲਾਰਾ ਨੇ ਬਿਆਨ ਦਰਜ ਕਰਾਇਆ ਆ ਵੀ ਉਹਨਾਂ ਦੇ ਪਿੰਡ ਰਾਤ ਜਿਹੜੇ ਤਿੰਨ ਵਿਅਕਤੀ ਜਿਹੜੇ ਆ ਟਰਾਂਸਫਾਰਮਰ 'ਚੋਂ ਤੇਲ ਚੋਰੀ ਕਰਨ ਆ ਗਏ ਸੀ, ਜਿਨ੍ਹਾਂ ਨੂੰ ਪਬਲਿਕ ਨੇ ਫੜਨ ਦੀ ਕੋਸ਼ਿਸ਼ ਕਰੀ ਤੇ ਉਹਨਾਂ ਦੇ ਤਿੰਨਾਂ ਦੇ ਭੱਜੇ ਜਾਂਦਿਆਂ ਦੇ ਸੱਟਾਂ ਲੱਗੀਆਂ ਸੀਗੀਆਂ। ਜਿਹੜੇ ਇਹਨਾਂ ਦੇ ਵਿੱਚੋਂ ਹਰਿੰਦਰ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ। ਜਿਹੜੇ ਦੋ ਆਦਮੀ ਜ਼ਖਮੀ ਹੋਏ ਸੀ ਉਹ ਸਿਵਲ ਹਸਪਤਾਲ 'ਚ ਦਾਖਲ ਆ ਤੇ ਇੱਕ ਵਿਅਕਤੀ ਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ ਆ ਤੇ ਪੜਤਾਲ ਕੀਤੀ ਜਾ ਰਹੀ ਹੈ, ਜੋ ਬਣਦੀ ਆ ਉਹ ਮੁਨਾਸਬ ਕਾਰਵਾਈ ਕੀਤੀ ਜਾਵੇਗੀ। ਪਰਚਾ ਹੋ ਗਿਆ ਜੀ, ਤਿੰਨਾਂ ਮਤਲਬ ਚਾਰ ਬੰਦਿਆਂ ਤੇ ਪਰਚਾ ਦਰਜ ਹੋ ਗਿਆ ਹਰਿੰਦਰ ਸਿੰਘ ਦੇ ਬਿਆਨ ਤੇ। ਉਹਨਾਂ ਦੇ ਵਿੱਚੋਂ ਜਿਹੜਾ ਇੱਕ ਠੀਕ ਹੈ, ਉਹਦੀ ਅਰੈਸਟ ਵੀ ਪੈ ਗਈ ਆ, ਉਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ, ਉਹਦੇ ਕੋਲ ਸਮਾਨ ਵਗੈਰਾ ਵੀ ਬਰਾਮਦ ਕਰਾਵਾਂਗੇ। ਜਿਹੜੇ ਦੂਜੇ ਦੋ ਜ਼ਖਮੀ ਆ ਉਹ ਹਸਪਤਾਲ 'ਚ ਦਾਖਲ ਹੈ।
ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਕਿ ਜਗਮੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।